ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਕਟਾਰੂ ਜੀ ਬਾਰੇ ਸਾਖੀ ਪੜ੍ਹਾਂਗੇ। ਭਾਈ ਕਟਾਰੂ ਜੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੇ ਸਿੱਖ ਹੋਏ ਹਨ। ਇਹ ਗੁਰੂ ਜੀ ਤੋਂ ਚਰਨ ਪਾਹੁਲ ਲੈ ਕੇ ਸਿੱਖ ਸੱਜੇ ਸਨ। ਇਹ ਪਾਕਿਸਤਾਨ ਦੇ ਸ਼ਹਿਰ ਗਜ਼ਨੀ ਦੇ ਰਹਿਣ ਵਾਲੇ ਸਨ। ਭਾਈ ਕਟਾਰੂ ਜੀ ਸ਼ਹਿਰ ਦੇ ਸੂਬੇਦਾਰ ਦੇ ਰਾਸ਼ਨ ਡਿਪੂ ਵਿੱਚ ਧੜਵੱਈ, ਸੌਦਾ ਤੋਲਣ ਵਾਲਾ, ਦੀ ਨੌਕਰੀ ਕਰਦੇ ਸਨ, ਜੋ ਲੋਕਾਂ ਨੂੰ ਸੌਦਾ ਤੋਲ ਕੇ ਦਿੰਦੇ ਸਨ। ਸਿੱਖੀ ਦੀ ਦਾਤ ਦੇਣ ਤੋਂ ਪਹਿਲਾਂ ਗੁਰੂ ਜੀ ਨੇ ਭਾਈ ਕਟਾਰੂ ਜੀ ਨੂੰ ਪੁੱਛਿਆ, ਭਾਈ ਕੀ ਕੰਮ ਕਰਦਾ ਏਂ? ਜਵਾਬ ਦਿੱਤਾ, ਜੀ ਸੂਬੇਦਾਰ ਕੋਲ ਧੜਵੱਈ ਦੀ ਨੌਕਰੀ ਕਰਦਾ ਹਾਂ। ਇਹ ਸੁਣ ਕੇ ਗੁਰੂ ਜੀ ਨੇ ਭਾਈ ਕਟਾਰੂ ਜੀ ਨੂੰ ਸਿੱਖੀ ਕਮਾਉਣ ਲਈ ਪੰਜ ਬਚਨ ਕੀਤੇ। ਘੱਟ ਨਹੀਂ ਤੋਲਣਾ, ਦਸਵੰਧ ਜ਼ਰੂਰ ਕੱਢਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀਆਂ ਦਾ ਨਿਤਨੇਮ ਕਰਕੇ ਹੀ ਕੁਝ ਛਕਣਾ, ਕੰਮ ਕਾਰ ਕਰਦਿਆਂ ਵਾਹਿਗੁਰੂ ਸ਼ਬਦ ਦੀ ਕਮਾਈ ਕਰਨੀ, ਜਾਣ ਬੁੱਝ ਕੇ ਕਿਸੇ ਦਾ ਦਿਲ ਨਹੀਂ ਦੁਖਾਉਣਾ। ਇਸ ਨੇ ਗੁਰੂ ਜੀ ਦੇ ਇਹ ਸਾਰੇ ਬਚਨ ਕਮਾਏ ਤੇ ਇਲਾਕੇ ਵਿੱਚ ਇਸ ਦੀ ਬੜੀ ਸ਼ੋਭਾ ਹੋਈ, ਪਰ ਈਰਖਾ ਵਸ ਕਈਆਂ ਤੋਂ ਇਹ ਸ਼ੋਭਾ ਬਰਦਾਸ਼ਤ ਨਾ ਹੋਈ ਤੇ ਉਹ ਸੋਚਾਂ ਸੋਚਣ ਲੱਗੇ ਕਿ ਕਿਹੜਾ ਅਜਿਹਾ ਕੰਮ ਕਰੀਏ ਕਿ ਭਾਈ ਕਟਾਰੂ ਜੀ ਨੂੰ ਬਦਨਾਮ ਕਰ ਸਕੀਏ। ਵਿਉਂਤ ਬਣਾ ਕੇ ਇੱਕ ਦਿਨ ਅੱਠ ਕੁ ਉਹ ਈਰਖਾਲੂ ਆਦਮੀ ਭਾਈ ਕਟਾਰੂ ਜੀ ਦੀ ਦੁਕਾਨ 'ਤੇ ਆਏ। ਤਿੰਨਾਂ ਚੌਹਾਂ ਨੇ ਭਾਈ ਜੀ ਨੂੰ ਗੱਲੀਂ ਲਾ ਲਿਆ ਤੇ ਬਾਕੀਆਂ ਨੇ ਹੌਲੀ ਜਿਹੀ ਉਹਨਾਂ ਦੇ ਉਹ ਪੰਜ ਸੱਤ ਵੱਟੇ ਬਦਲਾ ਕੇ ਹੌਲੇ ਵੱਟੇ ਰੱਖ ਦਿੱਤੇ, ਜਿਨ੍ਹਾਂ ਨਾਲ ਉਹ ਸੌਦਾ ਤੋਲ ਕੇ ਲੋਕਾਂ ਨੂੰ ਦਿੰਦੇ ਸਨ। ਨਾਲ ਹੀ ਮਹਿਕਮੇ ਕੋਲ ਆ ਕੇ ਸ਼ਿਕਾਇਤ ਕਰ ਦਿੱਤੀ ਕਿ ਭਾਈ ਕਟਾਰੂ ਘੱਟ ਤੋਲਦਾ ਹੈ, ਇਸ ਦੇ ਵੱਟਿਆਂ ਵਿੱਚ ਫਰਕ ਹੈ। ਮਹਿਕਮੇ ਵਾਲਾ ਛਾਪਾ ਮਾਰਨ ਆ ਗਏ। ਆਖਣ ਲੱਗੇ, ਭਾਈ ਕਟਾਰੂ, ਤੇਰੀ ਸ਼ਿਕਾਇਤ ਆਈ ਹੈ ਕਿ ਤੂੰ ਘੱਟ ਤੋਲਦਾ ਹੈਂ, ਅਸੀਂ ਤੇਰੇ ਵੱਟੇ ਚੈੱਕ ਕਰਨੇ ਹਨ। ਭਾਈ ਕਟਾਰੂ ਜੀ ਜਦੋਂ ਵੱਟੇ ਉਹਨਾਂ ਦੇ ਅੱਗੇ ਰੱਖਣ ਲੱਗੇ ਤਾਂ ਉਹਨਾਂ ਦੇਖਿਆ ਕਿ ਇਹ ਵੱਟੇ ਤਾਂ ਉਹਨਾਂ ਦੇ ਆਪਣੇ ਨਹੀਂ ਹਨ, ਬਲਕਿ ਬਦਲੇ ਹੋਏ ਹਨ। ਉਹਨਾਂ ਨੂੰ ਸਾਰੀ ਗੱਲ ਸਮਝ ਆ ਗਈ ਕਿ ਇਹ ਕਿਵੇਂ ਹੋਇਆ ਹੈ। ਭਾਈ ਕਟਾਰੂ ਜੀ ਮਹਿਕਮੇ ਵਾਲੇ ਵਾਲਿਆਂ ਨੂੰ ਆਖਣ ਲੱਗੇ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਦਾ ਹਾਂ। ਭਾਈ ਕਟਾਰੂ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਜਪੁਜੀ ਸਾਹਿਬ ਦਾ ਪਾਠ ਕਰਨਾ ਆਰੰਭ ਕਰ ਦਿੱਤਾ, ਕਿਉਂਕਿ ਪਾਵਨ ਬਾਣੀ ਵਿੱਚ ਜ਼ਿਕਰ ਹੈ ਕਿ ਕੋਈ ਬਿਪਤਾ ਦਾ ਸਮਾਂ ਆ ਜਾਵੇ ਤਾਂ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ। ਜੀਅ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗ ਪੰਜ ਸੌ ਉੱਨੀ। ਸੰਤਾਂ ਮਹਾਂਪੁਰਸ਼ਾਂ ਨੇ ਗੁਰਬਾਣੀ ਦਾ ਸਾਰ ਦੱਸਦਿਆਂ ਕਿਹਾ ਹੈ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਬੈਠੇ ਸਨ ਤੇ ਇੱਕ ਸਿੱਖ ਨੇ ਆ ਕੇ ਮਨਸੂਰੀ ਟਕਾ ਮੱਥਾ ਟੇਕਿਆ। ਗੁਰੂ ਅਰਜਨ ਦੇਵ ਜੀ ਉਹ ਟਕਾ ਫੜ ਕੇ ਕਦੇ ਸੱਜੀ ਤਲੀ 'ਤੇ ਰੱਖਦੇ ਹਨ ਤੇ ਕਦੇ ਖੱਬੀ ਤਲੀ 'ਤੇ। ਇਹ ਦੇਖ ਕੇ ਇੱਕ ਸਿੱਖ ਆਖਣ ਲੱਗਾ, ਮਹਾਰਾਜ ਜੀ, ਆਪ ਜੀ ਇਹ ਕੀ ਕਰ ਰਹੇ ਹੋ? ਸੰਗਤਾਂ, ਕਈ ਵਾਰੀ ਕੀਮਤੀ ਤੋਂ ਕੀਮਤੀ ਕੀਮਤੀ ਤੋਂ ਕੀਮਤੀ ਭੇਟਾ, ਸੋਨਾ, ਹੀਰੇ ਮੋਤੀ ਆਦਿ ਚੜ੍ਹਾ ਜਾਂਦੀਆਂ ਹਨ। ਆਪ ਜੀ ਨੇ ਕਦੇ ਉੱਧਰ ਧਿਆਨ ਵੀ ਨਹੀਂ ਕੀਤਾ, ਪਰ ਅੱਜ ਟਕਾ ਲੈ ਕੇ ਉਸ ਨੂੰ ਇੰਨੀ ਗਹੁ ਨਾਲ ਕਿਉਂ ਦੇਖ ਰਹੇ ਹੋ? ਗੁਰੂ ਜੀ ਨੇ ਕਿਹਾ, ਗੁਰਸਿੱਖਾ, ਅਸੀਂ ਤਾਂ ਗਜ਼ਨੀ ਵਿਖੇ ਬਿਪਤਾ ਵਿੱਚ ਫਸੇ ਆਪਣੇ ਇੱਕ ਪਿਆਰੇ ਦੀ ਸਿੱਖ ਦੀ ਆਪਣੇ ਇੱਕ ਪਿਆਰੇ ਸਿੱਖ ਦੀ ਸਹਾਇਤਾ ਕਰ ਰਹੇ ਹਾਂ। ਕੁਝ ਸ਼ਰਾਰਤੀਆਂ ਨੇ ਉਸ ਦੇ ਵੱਟੇ ਬਦਲ ਦਿੱਤੇ ਹਨ ਤੇ ਹੁਣ ਮਹਿਕਮੇ ਵਾਲੇ ਵੱਟਿਆਂ ਦਾ ਨਿਰੀਖਣ, ਚੈੱਕਅਪ ਕਰ ਰਹੇ ਹਨ ਤੇ ਉਹ ਸਿੱਖ ਜਪੁਜੀ ਸਾਹਿਬ ਦੇ ਪਾਠ ਨਾਲ ਜੁੜ ਕੇ ਸਾਡੇ ਅੱਗੇ ਅਰਦਾਸ ਕਰ ਰਿਹਾ ਹੈ। ਜਦੋਂ ਮਹਿਕਮੇ ਵਾਲੇ ਵਟਾਇਆ ਹੋਇਆ ਹਲਕੇ ਵਜ਼ਨ ਵਾਲਾ ਵੱਟਾ ਸੱਜੇ ਛਾਬੇ ਵਿੱਚ ਪਾਉਂਦੇ ਹਨ ਤਾਂ ਅਸੀਂ ਉਸ ਦਾ ਵਜ਼ਨ ਬਰਾਬਰ ਕਰਨ ਲਈ ਟਕਾ ਸੱਜੀ ਤਲੀ 'ਤੇ ਰੱਖ ਲੈਂਦੇ ਹਾਂ ਤੇ ਜਦੋਂ ਉਹ ਹਲਕਾ ਵੱਟਾ ਖੱਬੇ ਛਾਬੇ ਵਿੱਚ ਰੱਖਦੇ ਹਨ ਤਾਂ ਅਸੀਂ ਟਕਾ ਖੱਬੀ ਤਲੀ 'ਤੇ ਰੱਖ ਲੈਂਦੇ ਹਾਂ। ਸਾਰੇ ਗੁਰਸਿੱਖ ਗੁਰੂ ਜੀ ਦੇ ਇਹ ਬਚਨ ਸੁਣ ਕੇ ਬੜੇ ਨਿਹਾਲ ਹੋਏ। ਮਹਿਕਮੇ ਵਾਲਿਆਂ ਨੇ ਵੱਟਿਆਂ ਦਾ ਬਥੇਰਾ ਮਾਪ-ਤੋਲ ਕੀਤਾ, ਪਰ ਗੁਰੂ ਕਿਰਪਾ ਨਾਲ ਵੱਟਿਆਂ ਵਿੱਚ ਕੋਈ ਫ਼ਰਕ ਨਾ ਨਿਕਲਿਆ, ਕਿਉਂਕਿ ਜਿਸ ਦੀ ਲਾਜ ਗੁਰੂ ਅਰਜਨ ਦੇਵ ਜੀ ਰੱਖ ਰਹੇ ਹੋਣ, ਉਸ ਦੇ ਵੱਟਿਆਂ ਵਿੱਚ ਕੌਣ ਫ਼ਰਕ ਪਾ ਸਕਦਾ ਹੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਬੈਠਿਆਂ ਹੀ ਗਜ਼ਨੀ ਵਿੱਚ ਬੈਠੇ ਆਪਣੇ ਸਿੱਖ ਦੀ ਲਾਜ ਰੱਖੀ ਤੇ ਗੁਰਬਾਣੀ ਦੇ ਇਹ ਬਚਨ ਪੂਰੇ ਕੀਤੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੋ ਲਈ ਛ ਮੈਨੋ ਲਏ ਛਡਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅੰਗ ਪੰਜ ਸੌ ਅਠਾਸੀ। ਐਸੇ ਸਮਰੱਥ ਹਨ ਗੁਰੂ ਸਾਹਿਬ ਜੀ ਕਿ ਉਹ ਹਰ ਥਾਂ 'ਤੇ ਅਤੇ ਹਰ ਸਮੇਂ ਆਪਣੇ ਗੁਰਸਿੱਖ ਦੀ ਰਾਖੀ ਕਰ ਸਕਦੇ ਹਨ। ਸਾਨੂੰ ਲੋੜ ਹੈ ਤਾਂ ਸਿਰਫ਼ ਨਾਮ ਬਾਣੀ ਦਾ ਆਸਰਾ ਲੈ ਕੇ ਅਰਦਾਸ ਵਿੱਚ ਜੁੜਨ ਦੀ। ਕਿਸੇ ਔਖੇ ਸਮੇਂ ਵੇਲੇ ਚਿੰਤਾ ਕਰਨ ਨਾਲ ਮਸਲਾ ਹੱਲ ਨਹੀਂ ਹੁੰਦਾ, ਸਗੋਂ ਜੇਕਰ ਚਿੰਤਾ ਦੀ ਥਾਂ ਚਿੰਤਨ, ਭਾਵ ਨਾਮ ਜਪਿਆ ਜਾਏ, ਚਿੰਤਨ ਕੀਤਾ ਜਾਏ ਤਾਂ ਸਾਡੀ ਚਿੰਤਾ ਗੁਰੂ ਦੀ ਚਿੰਤਾ ਬਣ ਜਾਂਦੀ ਹੈ ਤੇ ਫਿਰ ਗੁਰੂ ਜੀ ਉਸ ਨੂੰ ਆਪ ਦੂਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।